ਮੈਂ ਸੁਖਵੰਤ ਸਿੰਘ ਬਾਜਵਾ, ਪਿੰਡ ਢੋਡੇ, ਡਿਸਟ੍ਰਿਕਟ ਲੁਧਿਆਣਾ। ਸਾਡੇ ਪਹਿਲਾਂ ਨਹਿਰੀ ਪਾਣੀ ਦੀ ਬਹੁਤ ਪ੍ਰੋਬਲਮ ਸੀਗੀ। ਜਦ ਤੋਂ ਭਗਵੰਤ ਮਾਨ ਸਰਕਾਰ ਆਈ ਆ, ਇਹਨਾਂ ਨੇ ਜੋ ਨਹਿਰੀ ਪਾਣੀ ਖੇਤਾਂ 'ਚ ਪਹੁੰਚਾਉਣ ਦੀ ਉਪਰਾਲਾ ਕਰਿਆ, ਬਹੁਤ ਹੀ ਸ਼ਲਾਘਾਯੋਗ ਆ। ਸਾਡੇ ਜਿਹੜੀ ਲਾਈਟ ਦੀ ਵੀ ਪਹਿਲਾਂ ਬਹੁਤ ਪ੍ਰੋਬਲਮ ਹੁੰਦੀ ਸੀਗੀ, ਹੁਣ ਅੱਠ ਘੰਟੇ ਦੀ ਬਜਾਏ ਸਾਡੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਲਾਈਟ ਆ ਰਹੀ ਆ। ਪਹਿਲਾਂ ਰਾਤ ਨੂੰ ਖੇਤਾਂ 'ਚ ਆਉਣਾ ਪੈਂਦਾ ਸੀਗਾ, ਸਾਡਾ ਮਨ ਵੀ ਖੇਤੀ ਕਾਰ ਤੋਂ ਵੀ ਉਦਾਸ ਸੀਗੇ ਅਸੀਂ। ਹੁਣ ਜਿਹੜੀ ਸਾਡੀ ਲਾਈਟ ਆ, ਉਹ ਵੀ ਦਿਨ 'ਚ ਹੀ ਆਉਂਦੀ ਆ। ਤੇ ਸਾਡੇ ਹੁਣ ਜਿਹੜਾ ਪਾਣੀ ਆ, ਅੰਡਰਗਰਾਉਂਡ ਪਾਈਪਾਂ ਪਾਈਆਂ ਨੇ ਔਰ ਜਿੰਨਾ ਮੋਘੇ 'ਚੋਂ ਪਾਣੀ ਨਿਕਲਦਾ, ਇੱਕ ਇੱਕ ਤੁਪਕਾ ਪਾਣੀ ਸਾਡੇ ਖੇਤਾਂ ਦੇ ਵਿੱਚ ਪਹੁੰਚਦਾ। ਨਹਿਰੀ ਪਾਣੀ ਦੇ ਨਾਲ ਜਿਹੜੀ ਸਾਡੇ ਖੇਤਾਂ ਦੇ ਵਿੱਚ ਫਸਲ ਦਾ ਝਾੜ ਆ, ਉਹ ਵੀ ਪਹਿਲਾਂ ਨਾਲੋਂ ਵਧਿਆ। ਤੇ ਹੁਣ ਦੋ ਸਾਲ ਤੋਂ ਜਿਹੜੇ ਸਾਡੀ ਮੋਟਰਾਂ ਦੇ ਪਾਣੀ ਦਾ ਲੈਵਲ ਆ ਬੋਰਾਂ ਦਾ, ਉਹ ਵੀ ਉੱਥੇ ਹੀ ਖੜਾ ਵਾ। ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕਰਿਆ।
ਮੇਰਾ ਨਾਮ ਅਮਰੀਕ ਸਿੰਘ, ਪਿੰਡ ਢੋਡੇ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਵਧੀਆ ਕੋਸ਼ਿਸ਼ ਆ, ਵਧੀਆ ਪਾਣੀ ਆਉਂਦਾ ਉੱਥੇ ਤੱਕ ਜਿੱਥੇ ਤੱਕ ਪੈਪ ਪਏ ਨੇ। ਅਸੀਂ ਜਿੱਥੇ ਤੱਕ ਪਾਣੀ ਆ ਰਿਹਾ, ਮੋਟਰਾਂ ਬੰਦ ਕਰਕੇ ਝੋਨਾ ਲਾਇਆ। ਸਾਡੇ ਲਾਈਟ ਵੀ ਬਹੁਤ ਵਧੀਆ ਆਈ ਆ। ਦਿਨੇ ਦਿਨੇ ਅਸੀਂ ਆ ਕੇ ਝੋਨਾ ਲਾਇਆ, ਕੋਈ ਰਾਤ ਨੂੰ ਨਹੀਂ ਸਾਨੂੰ ਆਉਣਾ ਪਿਆ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਸਿਮਰਨਜੀਤ ਸਿੰਘ ਹੈ, ਪਿੰਡ ਢੋਡੇ, ਜ਼ਿਲ੍ਹਾ ਲੁਧਿਆਣਾ। ਅਸੀਂ ਬਹੁਤ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦੇ, ਜਿਹੜਾ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਇਆ। ਜਿਹੜੀ ਸਪਲਾਈ ਆ ਰਹੀ ਹੈ ਨਹਿਰਾਂ ਦੇ ਪਾਣੀ ਦੀ, ਸਾਡੇ ਬਹੁਤ ਵਧੀਆ ਚੱਲ ਰਿਹਾ ਪਾਣੀ। ਇਸ ਵਾਰ ਅਸੀਂ ਦਿਨੇ ਰਹਿ ਕੇ ਝੋਨਾ ਬੀਜਿਆ। ਨਹਿਰਾਂ ਦੀ ਸਪਲਾਈ ਆ ਰਹੀ ਹੈ ਸਾਡੇ ਖੇਤਾਂ ਤੱਕ, ਇਹਦਾ ਬਹੁਤ ਜ਼ਿਆਦਾ ਲਾਹੇਵੰਦ ਆ ਸਾਡੇ ਲਈ, ਕਿਉਂਕਿ ਇਹਦੇ ਨਾਲ ਝੋਨੇ ਦੀ ਜਿਹੜੀ ਫਸਲ ਆ ਉਹ ਬਹੁਤ ਜ਼ਿਆਦਾ ਵਧੀਆ ਨਿਕਲਦੀ ਹੈ। ਅਸੀਂ ਸੀ ਐਮ ਭਗਵੰਤ ਸਿੰਘ ਮਾਨ ਜੀ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ।